ਇਹ ਸੱਚਮੁੱਚ ਬਹੁਤ ਖੂਬਸੂਰਤ ਖਬਰ ਹੈ ਪਰਿਵਾਰਕ ਹਾਲਾਤਾਂ ਦੇ ਕਾਰਨ 14 ਸਾਲ ਦੀ ਉਮਰ ਦੇ ਵਿੱਚ ਹਿੰਦੂ ਪਰਿਵਾਰ ਦਾ ਇੱਕ ਨੌਜਵਾਨ ਆਪਣੀ ਜੀਵਨ ਲੀਲਾ ਸਮਾਪਤ ਕਰਨ ਦੀ ਸੋਚਣ ਲੱਗਿਆ ਸੀ ਪਰ ਉਸ ਨੂੰ ਇੱਕ ਗੁਰਸਿੱਖ ਦਾ ਇੱਕ ਗੁਰਮੁਖ ਦਾ ਸਾਥ ਮਿਲਦਾ ਹੈ ਜਿਸ ਦੀ ਕਾਰਨ ਉਹ ਫਿਰ ਸਿੰਘ ਸੱਜ ਜਾਂਦਾ ਹੈ ਅਤੇ ਗੁਰਮਤ ਦੇ ਵਿੱਚ ਹੌਲੀ-ਹੌਲੀ ਗਿਆਨ ਹਾਸਲ ਕਰਦਾ ਜਾਂਦਾ ਹੈ ਡਬਲ ਐਮਏ ਕਰਨ ਤੋਂ ਬਾਅਦ ਹੁਣ ਗੁਰਮਤ ਵਿੱਚ ਪੀ ਐਚ ਡੀ ਕਰ ਰਿਹਾ ਹੈ ਅਤੇ ਨਾਲ ਹੀ 4 ਸਾਲ ਦੇ ਬੱਚਿਆਂ ਤੋਂ ਲੈ ਕੇ 25 ਸਾਲ ਤੱਕ ਦੇ ਨੌਜਵਾਨਾਂ ਨੂੰ ਉਹ ਗੱਤਕੇ ਦੀ ਟ੍ਰੇਨਿੰਗ ਵੀ ਦੇ ਰਿਹਾ ਹੈ। ਇਹੋ ਹੀ ਨਹੀਂ ਉਹ ਨੌਜਵਾਨਾਂ ਨੂੰ ਗੁਰਮਤ ਦੇ ਨਾਲ-ਨਾਲ ਜੋੜ ਰਿਹਾ ਹੈ ਅਤੇ 5000 ਦੇ ਕਰੀਬ ਪ੍ਰਾਣੀਆਂ ਨੂੰ ਪ੍ਰੇਰ ਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਅੰਮ੍ਰਿਤ ਵੀ ਭਾਨ ਕਰਵਾ ਚੁੱਕਿਆ ਹੈ। ਇਹ ਨੌਜਵਾਨ ਲਗਾਤਾਰ ਪਿੰਡ-ਪਿੰਡ ਜਾ ਕੇ ਬੱਚਿਆਂ ਅਤੇ ਨੌਜਵਾਨਾਂ ਨੂੰ ਗੁਰਮਤ ਦੀ ਸਿੱਖਿਆ ਦੇ ਰਿਹਾ ਹੈ। ਗਿਆਨੀ ਸੰਦੀਪ ਸਿੰਘ ਨਾਮ ਦਾ 29 ਸਾਲ ਦਾ ਇਹ Hindu ਪਰਿਵਾਰ ਵਿੱਚ ਜਨਮ ਹੋਇਆ। ਸੰਦੀਪ ਸਿੰਘ ਅੱਜਕੱਲ ਆਪ ਜਿੱਥੇ ਇੱਕ ਸਿੰਘ ਸਜਿਆ ਹੋਇਆ ਹੈ ਉਹ ਕਿਸ ਤਰ੍ਹਾਂ ਦੀ ਸੋਚ ਰੱਖਦਾ ਤੇ ਭਵਿੱਖ ਵਿੱਚ ਕੀ ਕਰਨਾ ਚਾਹੁੰਦਾ ਆਓ ਸੁਣਦੇ ਹਾਂ ਇੱਕ ਦਾ ਉਪਰਾਲਾ ਲੱਗਦਾ ਕਿਦੋਂ ਤੋਂ ਇਹਦੇ ਨਾਲ ਜੁੜਿਆ ਸਭ ਤੋਂ ਵੱਡਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਹਰਮੇਸ਼ ਸਿੰਘ ਆ ਮੈਨੂੰ ਇੱਥੇ ਲਗਭਗ ਡੇਢ ਸਾਲ ਹੋ ਗਿਆ ਆਂਦੇ ਨੂੰ ਮੈਂ ਪਹਿਲਾਂ ਆਪਣੇ ਇੱਕ ਹੋਰ ਅਖਾੜਾ ਲਾਇਆ ਸੀ ਮੇਰਾ ਪਹਿਲਾਂ ਵੀ ਇੱਕ ਉਸਤਾਦ ਰਿਹਾ ਪਰ ਜੋ ਮੈਂ ਇੱਥੇ ਆ ਕੇ ਸਿੱਖਿਆ ਉਹ ਉਥੇ ਨਾ ਮੈਂ ਸਿੱਖ ਨਹੀਂ ਸਕਿਆ ਸੀ ਠੀਕ ਹੈ ਉਥੇ ਮੈਂ ਜੋ ਸਿੱਖਿਆ ਸੀ ਇੱਥੇ ਆ ਕੇ ਉਹ ਬਹੁਤ ਹੀ ਜ਼ਿਆਦਾ ਡਿਫਰੈਂਟ ਹੈ ਇੱਥੇ ਠੀਕ ਹੈ ਇੱਥੇ ਮੈਂ ਹਰ ਇੱਕ ਚੀਜ਼ ਹਰ ਇੱਕ ਨਾਲ-ਨਾਲ ਮੈਂ ਆਪਣੀ ਗੁਰਮਤ ਦੀ ਕਲਾਸ ਲਗਾਈ ਆ ਨਾਲ-ਨਾਲ ਮੈਂ ਆਪਣਾ ਗਤਗੇ ਦੀ ਸਿੱਖਲਾਈ ਲਈ ਆ ਹਰ ਇੱਕ ਚੀਜ਼ ਜਿੱਦਾਂ ਇਹ ਸਿੱਖਦੇ ਆ ਉਥੇ ਅਸੀਂ ਸਿੱਧਾ ਮਤਲਬ ਜੋ ਹੋ ਗਿਆ ਹੋ ਗਿਆ ਇੱਥੇ ਹਰ ਇੱਕ ਜੀ ਸਟੈਪ ਬਾਈ ਸਟੈਪ ਸਿੱਖਦੇ ਪਏ ਆ ਹਰ ਇੱਕ ਕਿਵੇਂ ਕਿਸੇ ਮਤਲਬ ਕੋਈ ਵੀ ਘਟਨਾ ਵਾਪਰਦੀ ਆ ਜਿਵੇਂ ਰਾਤ ਹਨੇਰੇ ਕਿਤੇ ਤੁਰਦੇ ਪਏ ਆ ਠੀਕ ਹੈ ਸਾਨੂੰ ਕਿਤੇ ਕੋਈ ਕੋਈ ਹੰਬਲਾ ਹੋ ਜੇ ਅਸੀਂ ਉੱਥੇ ਕੀ ਕਰਾਂਗੇ ਸਾਡੇ ਕੋਲ ਇਥੋਂ ਤੱਕ ਸਾਨੂੰ ਇਹ ਸਿਖਾਇਆ ਦਿੱਤੀ ਗਈ ਹੈ ਕਿ ਬਿਨਾ ਸ਼ਸਤਰ ਦੇ ਅਸੀਂ ਲੜ ਸਕਦੇ ਹਾਂ ਸਾਡੇ ਕੋਲ ਹਰ ਇੱਕ ਚੀਜ਼ ਸਾਨੂੰ ਸਿਖਾਈ ਗਈ ਹੈ ਅਸੀਂ ਡਿਫੈਂਸ ਕਿਵੇਂ ਕਰਨਾ ਅਟੈਕ ਕਿਵੇਂ ਕਰਨਾ ਸਾਨੂੰ ਹਰ ਇੱਕ ਚੀਜ਼ ਦੱਸੀ ਗਈ ਹੈ ਛੋਟੇ-ਛੋਟੇ ਬੱਚੇ ਵੀ ਇੱਥੇ ਆ ਰਹੇ ਆ ਲੜਕੀਆਂ ਵੀ ਇੱਥੇ ਆ ਰਹੀਆਂ ਕਿੰਨੀ ਤੋਂ ਕਿੰਨੀ ਅੱਜ ਤੱਕ ਬੱਚਿਆਂ ਨੂੰ ਸਿਖਾ ਰਹੇ ਹੋ ਅੱਛਾ ਇਹ ਸਾਰੇ ਲਗਭਗ ਇੱਕ ਸਾਡਾ ਸਾਰਾ ਪਰਿਵਾਰ ਆ ਠੀਕ ਹੈ ਪਰਵਾਰ ਵਾਂਗ ਰਹਿੰਦੇ ਜਿੰਨੇ ਵੀ ਛੋਟੇ ਛੋਟੇ ਬੱਚੇ ਆ ਰਹੇ ਸਾਡੇ ਕੋ ਸਾਰੇ 4 ਸਾਲ ਤੋਂ ਉੱਪਰ ਜਿੰਨੇ ਵੀ ਸਾਡੀ ਵੱਡੀ ਉਮਰ ਦੇ ਅਸੀਂ ਸਾਰਿਆਂ ਨੂੰ ਸਿਖਾਉਂਦੇ ਆ ਨਾਲ ਨਾਲੇ ਅਸੀਂ ਖੁਦ ਵੀ ਸਿੱਖਦੇ ਆ ਆਪ ਵੀ ਸ਼ਸਤਰ ਵਿਦਿਆ ਲੈਨੇ ਆ ਹੁਣ ਮੈਂ ਆਪਣਾ ਆਪਣਾ ਸ਼ਸਤਰ 1 ਸਾਲ ਹੋ ਗਿਆ ਮੈਨੂੰ ਪਹਿਲਾਂ ਇੱਕ ਸਿੱਖ ਗਿਆ ਉਸ ਤੋਂ ਬਾਅਦ ਮੈਂ ਆਪਣਾ ਚੰਨਈ ਗਿਆ ਉੱਥੇ ਮੈਂ ਆਪਣੀ ਪੜ੍ਹਾਈ ਕੀਤੀ ਆ ਉੱਥੇ ਆਪਣੀ ਨੇਵੀ ਦੀ ਪੜ੍ਹਾਈ ਕਰ ਗਿਆ ਉਹਦੇ ਵਿੱਚ ਵੀ ਡਿਫੈਂਸ ਚਾਹੀਦਾ ਹੀ ਚਾਹੀਦਾ ਠੀਕ ਹੈ ਉਸੇ ਦਾ ਇੱਥੋਂ ਮੈਂ ਇੱਥੇ ਡਿਫੈਂਸ ਸਿੱਖਿਆ ਅਟੈਕ ਸਿੱਖਿਆ ਕਿਵੇਂ ਕਰਨਾ ਵਾ ਉਸੇ ਤਰ੍ਹਾਂ ਇਹ ਛੋਟੇ ਛੋਟੇ ਸਾਰੇ ਬੱਚਿਆਂ ਨੂੰ ਸਿਖ ਪਿਆਰਿਓ ਤਕਰੀਬਨ ਮੈਂ 2009 ਚ ਅਮਰ ਸ਼ਕਿਆ ਕੁਝ ਇਸ ਤਰ੍ਹਾਂ ਦੇ ਹਾਲਾਤ ਬਣ ਗਏ ਸਾਡੇ ਕਿ ਜਦੋਂ ਕਿਸੇ ਨੇ ਵੀ ਅਪਣਾਇਆ ਨਹੀਂ ਪਰ ਗੁਰੂ ਪੰਥ ਨੇ ਗੁਰੂ ਸਾਹਿਬ ਨੇ ਮੈਨੂੰ ਆਪਣੀ ਗੱਲ ਬੱਕਰੀ ਚ ਲਿਆ ਸਿੰਘ ਸਜਾਇਆ ਔਰ ਪੜ੍ਹਾਈ ਕਰੇ ਗੁਰਮੁਖ ਪਿਆਰਿਆ ਨੇ ਮੈਨੂੰ ਪੜ੍ਹਾਈ ਕਰਾਈ ਅੱਜ ਮੈਂ ਪੀ ਐਚ ਡੀ ਕਰਦਾ ਪਿਆ ਨਾਲ ਗਤਕਾ 골ਡ ਮੈਡਲ ਹੈ ਔਰ ਫਿਰ ਮਾਨ ਬਣਾ ਲਿਆ ਵੀ ਮੈਂ ਸਿੱਖੀ ਦਾ ਪ੍ਰਚਾਰ ਹੀ ਕਰਨਾ ਔਰ ਇੱਕ ਲਹਿਰ ਚਲਾਈ ਹੈ ਘਰ ਘਰੇ ਅੰਦਰ ਧਰਮਸ਼ਾਲਾ ਹੋਵੇ ਕੀਰਤਨ ਸਦਾ ਵਸੂਆ ਇਸ ਲਹਿਰ ਦੇ ਮੁਤਾਬਕ ਅਸੀਂ ਤਕਰੀਬਨ ਗਰਦਾਸਪੁਰ ਦੇ 663 ਪਿੰਡ ਨੇ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਧੇ ਕੇ ਪਿੰਡ ਕਵਰ ਕਰ ਚੁੱਕੇ ਆ ਔਰ 5000 ਤੋਂ ਵੱਧ ਪ੍ਰਾਣੀਆਂ ਨੂੰ ਅਸੀਂ ਜਿਹੜੇ ਉਹ ਮੇ ਕੋਲ ਲਿਸਟਾ ਨਹੀਂ ਪਈਆਂ ਨੇ ਉਹਨਾਂ ਵਿੱਚ ਅਸੀਂ 5000 ਤੋਂ ਵੱਧ ਪ੍ਰਾਣੀਆਂ ਨੂੰ ਹੀ ਅਮਰਤਾਰੀ ਕਰਵਾ ਚੁੱਕੇ ਆ ਔਰ ਸ੍ਰੀ ਅਕਾਲ ਤਾ ਸਹਿਬ ਤੋਂ ਪੰਜ ਪਿਆਰੇ ਸਹਿਬਾਨ ਬੁਲਾ ਕੇ ਬੱਚਿਆਂ ਨੂੰ ਜਾਂ ਵੱਡਿਆਂ ਨੂੰ ਅਸੀਂ ਗੁਰਮਤਨਾਂ ਜੋੜ ਚੁਕੇ ਆਂ ਔਰ ਮੈਂ ਪਿੰਡ ਪਿੰਡ ਜਾ ਕੇ ਕਥਾ ਵੀ ਕੀਤੀ ਹੈ ਗੁਰਮਤਿ ਦੀਆਂ ਕਲਾਸਾਂ ਵੀ ਲਾਈਆਂ ਨੇ ਸ਼ਾਸਤਰੀ ਵਿਦਿਆ ਵੀ ਬੱਚਿਆਂ ਨੂੰ ਦਿੱਤੀ ਹੈ ਤਾਂ ਜੋ ਬੱਚੇ ਗੁਰਸਿੱਖੀ ਨਾਲ ਜੁੜ ਸਕਣ ਜੇ ਗੁਰਸਿੱਖੀ ਨਾਲ ਜੁੜ ਜਾਣਗੇ ਗੁਰੂ ਇਤਿਹਾਸ ਪੜਨਗੇ ਬਾਣੀ ਪੜਨਗੇ ਸੰਥਿਆ ਕਰਨਗੇ ਤੇ ਪਿਆਰਿਓ ਆਪਣਾ ਜੀਵਨ ਸਫਲ ਬਣਾ ਸਕਣ ਕਿਉਂਕਿ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਮਾੜੇ ਹਾਲਾਤ ਦੇਖੇ ਨੇ ਇੱਥੇ ਤੱਕ ਇੱਕ ਵਾਰੀ ਨੌਪਦੇਦਾਂ ਦੀ ਵੀ ਆ ਗਈ ਮੈਂ ਖੁਦ ਖੁਸ਼ੀ ਕਰਨ ਤੱਕ ਵੀ ਚਲਾ ਗਿਆ ਸੀ ਤੇ ਅੱਜ ਗੁਰੂ ਸਾਹਿਬ ਜੀ ਕਿਰਪਾ ਦੇ ਨਾਲ ਜਿਹੜਾ ਕੋਈ ਗੁਰਮੁਖ ਪਿਆਰੇ ਮਿਲੇ ਉਹਨਾਂ ਨੇ ਮੈਨੂੰ ਗੁਰਮਤਿ ਵਿਦਿਆ ਦਿੱਤੀ ਜਾਂ ਬਾਣੀ ਦੇ ਨਾਲ ਜੋੜਿਆ ਅੱਜ ਜੇ ਮੈਨੂੰ ਜੀਵਨ ਜਾਂਚ ਮਿਲ ਗਿਆ ਇੱਕ ਨਵਾਂ ਜੀਵਨ ਮਿਲ ਗਿਆ ਸਿੱਖਣ ਦਾ ਤੇ ਕੁਝ ਕਰਨ ਦਾ ਤੇ ਮੈਂ ਚਾਹੁੰਨਾ ਵੀ ਇਹ ਦੂਜਿਆਂ ਨੂੰ ਵੀ ਇਹ ਚੀਜ਼ ਉਹ ਫੇਦ ਲੈ ਕੇ ਜੇ ਕੋਈ ਭੁੱਲਿਆ ਭਟਕਿਆ ਵੀਰ ਹੈਗਾ ਉਹ ਵੀ ਗੁਰਮਤ ਨਾਲ ਜੁੜ ਕੇ ਆਪਣਾ ਜੀਵਨ ਵਧੀਆ ਬਣਾ ਸਕਦਾ ਜੀ ਕਿਹੜਾ ਇਨਸੀਡੈਂਟ ਸੀ ਬਚਪਨ ਦਾ ਜਿਹੜਾ ਜਿਮਾਕੇ ਲੱਗਿਆ ਔਰ ਵੀਰ ਜੀ ਮੇਰੇ ਆਪਣੇ ਪਰਿਵਾਰ ਨੇ ਮੇਰੀ ਉਦੋਂ ਮੈਂ ਸਿੱਖੀ ਚ ਆਇਆ ਨਹੀਂ ਮੇਰੇ ਆਪਣੇ ਕਧੋਰਾ ਕਹੇ ਸੰਦੀਪ ਹਮ ਕਿਹਾ ਕਹੇ ਕਹੇ ਤੂੰ ਇੱਕ ਵਾਰ ਆਪਣੇ ਕੋ ਆਪਣਾ ਮਾਰੇ ਮਾਰੇ ਇੱਕ ਪਰਿਵਾਰ ਇਹ ਮੇਰਾ ਛੋਟੀ ਉਮਰ ਦੇ ਵਿੱਚ ਮੈਂ ਜਿਹੜਾ ਲਿਖਿਆ ਸੀ ਕਹੇ ਸੰਦੀਪ ਹਮ ਕਿਹਾ ਕਹੇ ਕਹੇ ਤੂੰ ਇੱਕ ਵਾਰ ਆਪਣੇ ਕੋ ਆਪਣਾ ਮਾਰੇ ਮਾਰੇ ਇੱਕ ਪਰਿਵਾਰ ਮੇਰੇ ਆਪਣੇ ਪਰਿਵਾਰ ਨੇ ਮੇਤੇ ਬਹੁਤ ਤਸ਼ੱਦਦ ਕੀਤਾ ਤਰਾਂ ਤਰਾਂ ਤਸ਼ੱਦਦ ਕੀਤਾ ਇੱਥੋਂ ਇੱਕ ਮਿੰਨ ਮਾਰਨ ਦੀ ਵੀ ਬਹੁਤ ਵਾਰੀ ਕੋਸ਼ਿਸ਼ ਕੀਤੀ ਤੇ ਮੁਰਖ ਪੰਥ ਨੇ ਮੈਨੂੰ ਆਪਣੇ ਗੱਲ ਵੱਖਰੇ ਚ ਲੈ ਆ ਤੇ ਅੱਜ ਪੰਥ ਦਾ ਹੀ ਬਣ ਕੇ ਅਸੀਂ ਰਹਿ ਕੇ ਪ੍ਰਚਾਰ ਕਰਨ ਦੀ ਕੋਸ਼ਿਸ਼ ਕਰਦੇ ਪਈਆਂ ਮੇਰੀ ਮਦਰ ਨੂੰ ਇਤੋਂ ਇੱਕ ਵੀ ਸਾਰ ਕੇ ਮਾਰ ਦਿੱਤਾ ਗਿਆ ਸੀ ਅਜੇ ਤੱਕ ਕੁਝ ਨਹੀਂ ਬਣ ਦਿੱਤਾ ਪਿਛਲੇ ਦਿਨੀ ਮੇਰੇ ਤੇ ਹਮਲਾ ਵੀ ਕੀਤਾ ਗਿਆ ਔਰ ਕੁਛ ਵੀ ਨਹੀਂ ਬਣਨ ਦਿੰਦਾ ਉਹਨਾਂ ਨੇ ਪੈਸੇ ਦੇ ਯੋਰ ਨਾਲ ਕੀ ਕੀ ਕਰ ਰਹੇ ਹੋ ਔਰ ਪੜ੍ਹਾਈ ਕਿੰਨੀ ਕੀਤੀ ਹੈ ਗੁਰੂ ਸਾਹਿਬ ਦੀ ਕਿਰਪਾ ਨਾਲ ਵੀਰ ਜੀ ਗੁਰਮਤਿ ਪਿਆਰਿਆ ਨੇ ਮੇਰੀ ਬਹੁਤ ਮਦਦ ਕੀਤੀ ਹੈ ਮੈਂ ਦੁਕਾਨਾਂ ਤੱਕ ਕੰਮ ਕਰਕੇ ਆਪਣੀ ਪੜ੍ਹਾਈ ਨਹੀਂ ਛੱਡੀ ਤੇ ਅੱਜ ਗੁਰੂ ਸਾਹਿਬ ਦੀ ਕਿਰਪਾ ਨਾਲ ਪੀ ਐਚ ਡੀ ਦੀ ਤਿਆਰੀ ਕਰਦਾ ਪਿਆ ਅੱਗੇ ਗੁਰਮਤਿ ਦੇ ਵਿੱਚ ਤਾਂ ਜੋ ਅਸੀਂ ਵਾਤੋ ਵਾਤ ਆਪ ਹੀ ਸਿੱਖ ਕੇ ਦੂਜਿਆਂ ਨੂੰ ਵੀ ਸਿਖਾ ਸਕੀਏ ਜੀ ਹੋਰ ਕੀ ਕੀ ਕਰਦਾ ਇਹ ਮੈਂ ਅੱਗੇ ਵੀਰ ਜੀ ਮੇਰੀ ਏਮ ਹੈ ਵੀ ਮੈਂ ਇੱਕ ਜਥੇਬੰਦੀ ਤਿਆਰ ਕਰਨਾ ਜਾ ਰਿਹਾ ਹਾਂ ਉਦੇ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਨੈਸ਼ਨਲ ਲੈਵਲ ਤੱਕ ਪਹੁੰਚਾਉਣਾ ਚਾਹੁੰਦੇ ਆਂ ਦੂਸਰਾ ਅਸੀਂ ਇੱਕ ਜਥੇਬੰਦੀ ਇਸ ਤਰ੍ਹਾਂ ਚੱਲ ਰਹੀ ਹੈ ਅਸੀਂ ਘਰ ਘਰ ਪਿੰਡ ਪਿੰਡ ਜਾ ਕੇ ਪੂਰੇ ਪੰਜਾਬ ਨੂੰ ਕਵਰ ਕਰ ਸਕੀਏ ਜਾਂ ਤਾਂ ਜੋ ਅਸੀਂ ਸਿੱਖੀ ਦਾ ਪ੍ਰਚਾਰ ਕਰ ਸਕੀਏ ਵੀਰ ਜੀ ਇੱਥੇ ਇੱਕ ਚੀਜ਼ ਮੈਂ ਉਦਾਹਰਣ ਦੇ ਕੇ ਦੱਸਣ ਲੱਗਾ ਮੇਰੇ ਮਦਰ ਸਮਝਾਉਂਦੇ ਰਹੇ ਆ ਕਹਿੰਦੇ ਜੇ ਪਾਣੀ ਦੇ ਪਿਆ ਪੱਥਰ ਜੇ ਖੁਰਦਾ ਨਹੀਂ ਨਾ ਤੇ ਕੰਮ ਸੇ ਕੰਮ ਸੂਰਜ ਦੀ ਤਾਬੇ ਤੋਂ ਤਾਂ ਬਚਿਆ ਰਹਿੰਦਾ ਜੇ ਕੋਈ ਗੁਰਮੁਖ ਪਿਆਰਾ ਅਮਰ ਸ਼ਕਿਆ ਉਨੇ ਕਾਰ ਪਹਿਨੇ ਮੂੰਹ ਤੇ ਦਾੜਾ ਤੇ ਕੰਮ ਸਿਕਮ ਮਾਰਾ ਕੰਮ ਕਰਨ ਤੋਂ ਬਾਅਦ ਉਹਨੂੰ ਸੇਹ ਤੇ ਮਿਲੇਗੀ ਨਾ ਨਸ਼ਾ ਕਰਨ ਤਾਂ ਵੀ ਸੋਚੇਗਾ ਸਹੀ ਵੀ ਮੇਰੇ ਮੂੰਹ ਤੇ ਦਾੜਾ ਮੇਰੇ ਗਾਲ ਦੇ ਵਿੱਚ ਕਰਪਾਨ ਇਸ ਕਰਕੇ ਅਸੀਂ ਇਹ ਮਨ ਸਮਝਾਵਨ ਕਾਰਨ ਕਸ਼ੁਕ ਪਰਿਆ ਗਿਆਨ ਜਦੋਂ ਥੋੜੀ ਜਿਹੀ ਮਾਦ ਹੋਵੇ ਜਦੋਂ ਮਨ ਨੂੰ ਜਵਾਬਾਨ ਲੱਗੇ ਤਬੇ ਉਸ ਜਗ ਜਦੋਂ ਮਨ ਨੂੰ ਕੋਈ ਗਾਲ ਲੱਗਦੀ ਹੈ ਤੇ ਬੰਦਾ ਆਟੋਮੈਟਿਕ ਉਹ ਚੀਜ਼ ਨੂੰ ਰੋਕ ਜਾਂਦਾ ਜੀ ਤੇ ਮੇਰੀ ਇਹ ਏਮ ਹੈ ਵੱਧ ਤੋਂ ਵੱਧ ਅਸੀਂ ਪ੍ਰਚਾਰ ਕਰ ਚੱਕੀਏ ਅਸੀਂ ਬੱਚਿਆਂ ਨੂੰ ਗੁਰਮਤ ਨਾਲ ਜੋੜਨਾ ਚਾਹੁੰਦੇ ਹਾਂ ਜੀ